ਇਸ ਦਰ ਤੇ ਆਓ ਤਾਂ ਤਿੰਨ ਚੀਜ਼ਾਂ ਪੱਲੇ ਬੰਨ੍ਹ ਲਿਓ। ਪਹਿਲੀ, ਦਰ ਨਹੀਂ ਛੱਡਣਾ। ਜੇ ਦਾਤ ਲੈਣੀ ਹੈ, ਇੱਕ ਦਰ ਤੇ ਬਹਿ ਜਾਓ। ਕਈ ਵਾਰ ਦੇਖੀਦਾ ਕੋਈ ਗੱਡੀ ਦੇ ਨਾ ਭਿਖਾਰੀ ਮੰਗਤਾ, ਉਹ ਗੱਡੀ ਦਾ ਸ਼ੀਸ਼ਾ ਹੀ ਫੜ ਲੈਂਦਾ। ਬੰਦਾ ਕਹਿੰਦਾ, ਹੁਣ ਇੱਥੋਂ ਖਹਿੜਾ ਕਿੱਦਾਂ ਛਡਾਈਏ, ਜੇਬ ਚੋਂ ਕੁਛ ਨਾ ਕੁਛ ਦੇਣਾ ਹੀ ਪੈਣਾ। ਇੱਕ ਦਰ ਦੇ ਹੋ ਕੇ ਬਹਿ ਜਾਓ। ਸਗਲ ਦਵਾਰ ਕੋ ਗਹਿਓ ਤੁਹਾਰੋ ਦੁਆਰ।
ਛਾਡ ਕੇ
ਦੂਸਰੀ ਗੱਲ ਹੈ, ਕਦੀ ਵੀ ਕੋਈ ਦਾਤ ਲੈਣੀ ਹੈ ਤੇ ਕਾਹਲੇ ਨਾ ਪਿਓ। ਪਹਿਲੇ ਤਾਂ ਇੱਥੇ ਬਹਿ ਜਾਓ। ਦੂਸਰੀ ਗੱਲ ਹੈ ਵੀ ਕਦੇ ਕਾਹਲੇ ਨਾ ਪਾਓ, ਹਾਏ ਮੈਨੂੰ ਆਹ ਨਹੀਂ ਮਿਲਿਆ ਹੈ। ਤੁਸੀਂ ਅਰਦਾਸ ਕਰਤੀ, ਤੁਹਾਡੀ ਫਾਈਲ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਲੱਗ ਗਈ। ਤੁਸੀਂ ਅਰਦਾਸ ਕਰਤੀ, ਤੁਹਾਡੀ ਫਾਈਲ ਬਾਬਾ ਦੀਪ ਸਿੰਘ ਦੇ ਚਰਨਾਂ ਵਿੱਚ ਲੱਗ ਗਈ। ਕਾਹਲੇ ਨਾ ਪਾਓ ਹੁਣ, ਵੇਟ ਐਂਡ ਵਾਚ, ਕਾਹਲੇ ਨਾ ਪਾਓ। ਤੀਸਰੀ ਗੱਲ ਪਤਾ ਕੀ ਹੈ? ਪਹਿਲੇ ਦਰ ਨਾ ਛੱਡੋ, ਦੂਸਰੇ ਕਾਹਲੇ ਨਾ ਪਾਓ, ਤੀਸਰੀ ਸਭ ਤੋਂ ਵੱਡੀ ਗੱਲ ਇਹ ਹੈ, ਜੇ ਦਾਤ ਮਿਲ ਗਈ ਤੇ ਉਹਦਾ ਹੰਕਾਰ ਨਾ ਕਰਿਓ। ਆਖੋ ਸਤਨਾਮ ਜੇ ਦਾਤ ਮਿਲ ਗਈ ਤੇ ਉਹਦਾ ਹੰਕਾਰ ਨਾ ਕਰਿਓ।
ਵਾਹਿਗੁਰੂ।
ਹਮੇਸ਼ਾ ਕਿਹੋ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭਿ ਦਾਤ ਦਾਤਾ ਜੀ, ਇਹ ਤੇਰੀ ਦਾਤ ਹੈ।
ਤੇਰੀ ਦਾਤਾਰ।
ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਦਾਤਾ ਜੀ, ਇਹ ਤਾਂ ਤੇਰੀ ਦਾਤ ਹੈ।